ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਹੋਰ ਪੁੱਤਰਾ?
ਵਧੀਆ ਜੀ।
ਕਿੱਦਾਂ ਮੁੰਡਾ ਕਾਇਮ ਆ?
ਮੇਰਾ, ਮੇਰਾ, ਮੇਰਾ। ਵਾਹਿਗੁਰੂ।
ਅਸੀਂ ਤਾਂ ਫਿਰ ਮੈਡਮ ਨਾਲ ਲਈ ਭਰਾਵਾ, ਇਹਨੂੰ ਰੈਸਕਿਊ ਕੀਤਾ।
ਅੱਛਾ।
ਆ ਘਰ ਵਾਲੀ ਜਨਾਨੀ ਜੀ ਵਿਚਾਰੀ।
ਠੀਕ। ਹੋਰ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ ਜੀ? ਚਲੋ ਠੀਕ। ਕਿੱਥੇ ਭੈਣ, ਕਿੱਥੇ ਆ?
ਆਓ ਬੈਠੋ, ਅੰਦਰ ਆ। ਆਜੋ।
ਅੱਛਾ, ਘਰੇ ਆ?
ਆ ਘਰ ਆ, ਕੋਈ ਨਾ।
ਅੱਛਾ। ਨਹੀਂ ਬਸ, ਨਹੀਂ ਬਸ, ਬੈਠੇ ਬੈਠੇ। ਮੈਂ ਮਿਲੀ ਭੈਣ ਨੂੰ, ਮਿਲੀ ਕਿੱਥੇ? ਆ ਜਾਓ। ਅੱਛਾ, ਅੰਦਰ ਆ?
ਇੱਥੇ ਮਾਰ ਲਈ ਆਵਾਜ਼ ਨੇ ਤੇ।
ਇੱਥੇ ਮਾਰ ਲਓ, ਕੋਈ ਗੱਲ ਨਹੀਂ, ਵੇਖ ਲਓ।
ਆ ਜਾ ਤੂੰ ਅੰਦਰ ਚੱਲ ਫਿਰ, ਕਿਹੜੀ ਗੱਲ।
ਵਾਹਿਗੁਰੂ।
ਕੋਈ ਗੱਲ ਨੀ।
ਵਾਹਿਗੁਰੂ।
ਤੁੰਗ ਪਿੰਡ ਦੱਸਦੀ ਆ।
ਤੁੰਗ?
ਅਸੀਂ ਤੁੰਗ ਉਹ ਸਰਪੰਚ ਨੂੰ ਭੇਜੀ ਆ ਵੀਡੀਓ, ਭਿੱਖੀਵਿੰਡ ਲਾਗੇ ਇਹਦਾ ਤੁੰਗ ਆ।
ਤੁੰਗ ਆ, ਕੈਰੋਂ ਦੇ ਨਾਲ, ਕਿਤੋਵਾਲ ਦੇ ਨਾਲ ਹੀ ਆ ਪਿੰਡ। ਹੋਰ ਬਾਬੇ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਰ ਸੁਣਾਓ, ਠੀਕ ਠਾਕ ਜੀ? ਹੋਰ ਭੈਣੇ ਠੀਕ ਆ?
ਹਾਂਜੀ।
ਰੋਟੀ ਖਾ ਲਾ।
ਖਾ ਲਾ ਮੇਰੀ ਭੈਣ, ਰੋਟੀ ਖਾ ਲਾ।
ਰੋਟੀ ਖਾ ਲਾ।
ਖਾ ਲਾ।
ਭੁੱਖ ਲੱਗੀ, ਸਵੇਰ ਦੀ ਰੋਟੀ ਨਹੀਂ।
ਖਾ ਲਾ, ਖਾ ਲਾ।
ਤਾਂ ਹੋ ਕੇ ਬਹਿ ਜਾ।
ਆ ਤੂੰ ਸਬਜ਼ੀ ਨਾਲ ਖਾ ਰੋਟੀ। ਖਾ ਲਾ ਸਬਜ਼ੀ ਨਾਲ।
ਇਹ ਕਿੱਥੇ ਮਿਲੇ ਵੀਰ ਜੀ ਤੁਹਾਨੂੰ ਇਹ?
ਇਹ ਹਾਈਵੇ ਤੇ ਤੁਰੇ ਜਾ ਰਹੇ ਸੀ ਇੱਧਰ।
ਹੁਣ?
ਹਾਂ, ਤੇ ਵੀਰ ਦੀ ਦੁਕਾਨ, ਇਹਨੇ ਮੈਨੂੰ ਫੋਨ ਲਾਇਆ ਕਿ ਭਾਈ ਤੁਸੀਂ ਕਿੱਥੇ ਹੋ? ਤੇ ਮੈਂ ਪਿੰਡ ਸੀ, ਮੈਂ ਮੁੜ ਕੇ ਜਲਦੀ ਆਇਆ, ਫਿਰ ਅਸੀਂ ਇਹਨੂੰ ਚਲੋ ਰੋਕਦੇ ਸੀ, ਇਹ ਰੋਕਦੀ ਨਹੀਂ ਸੀ।
ਆ ਲੈ ਪੁੱਤ, ਆ। ਸਬਜ਼ੀ ਨਾਲ ਖਾ ਰੋਟੀ।
ਫਿਰ ਅਸੀਂ ਭੈਣ ਜੀ ਨੂੰ ਨਾਲ ਲੈ ਕੇ, ਫਿਰ ਅਸੀਂ ਮੋਟਰਸਾਈਕਲ ਤੇ ਬਿਠਾ ਕੇ ਇਹਨਾਂ ਦੇ ਘਰ ਲੈ ਕੇ ਆਏ।
ਲੰਘਦੀ ਜਦੋਂ ਵੇਖੀ, ਮੈਂ ਉਸੇ ਆਈ ਆਹਮੋ ਸਾਹਮਣੇ ਵੀਰ ਜੀ ਨੂੰ ਫੋਨ ਲਾਇਆ।
ਇਹ ਭੈਣ ਜੀ ਨੇ ਹਿੰਮਤ ਮਾਰੀ ਸਾਰੀ ਨਾ।
ਚਲੋ ਧੰਨਵਾਦ ਭੈਣ ਤੁਹਾਡਾ।
ਹਾਂਜੀ। ਖਾ ਲਾ, ਖਾ ਲਾ ਬਾਊ, ਖਾ ਲਾ।
ਖਾ ਲਾ, ਖਾ, ਰੱਜ ਕੇ ਰੋਟੀ ਖਾ ਤੂੰ।
ਅਸੀਂ ਰੋਕਦੇ ਸੀ, ਰੋਕਦੀ ਨਹੀਂ ਸੀ।
ਦਿਮਾਗੀ ਡਿਸਟਰਬ ਆ।
ਹਾਂ, ਫਿਰ ਚਲੋ ਬੱਚਾ ਕਿਸੇ ਡਰ ਜਾਂਦਾ। ਬੈਠੋ ਜਗਦੀਪ, ਬੈਠੋ।
ਆ ਵੀਰ ਜੀ, ਆ ਭਾਈ ਫੜ, ਇੱਥੇ ਰੱਖ ਲੈ। ਨਾਂ ਕੀ ਹੈ ਮੇਰੀ ਭੈਣ ਦਾ? ਹੈਂ?
ਚੁੰਗੀ।
ਸਿੰਮੀ?
ਚੁੰਗੀ।
ਨਹੀਂ, ਅੱਛਾ, ਚੁੰਗ। ਚੁੰਗ, ਪਿੰਡ ਚੁੰਗ ਵਾ? ਭਿੱਖੀਵਿੰਡ ਕੋਲ। ਤੇ ਤੇਰਾ ਨਾਂ ਕੀ ਆ? ਵਿਆਹੀ ਆ ਚੁੰਗੀ ਪਿੰਡ ਕਿ ਜਾਂ ਕੁਆਰੀ?
ਵਿਆਹੀ।
ਵਿਆਹੀ ਆ ਚੁੰਗੀ, ਅੱਛਾ। ਘਰ ਵਾਲੇ ਦਾ ਕੀ ਨਾਮ ਆ?
ਸੰਦੀਪ।
ਸੰਦੀਪ ਆ। ਤੇ ਤੇਰੇ ਸਹੁਰੇ ਦਾ ਕੀ ਨਾਮ ਆ?
ਸਹੁਰੇ ਦਾ ਨਾਂ, ਸਹੁਰਾ ਨਹੀਂ ਹੈਗਾ।
ਸਹੁਰਾ ਹੈਗਾ ਨਹੀਂ। ਵੈਸੇ ਨਾਂ ਕੀ ਉਹਦਾ? ਮੇਰੀ ਭੈਣ ਇੱਧਰ, ਇੱਧਰ ਵੇਖ। ਤੇ ਵੈਸੇ ਸਹੁਰੇ ਤੇਰੇ ਦਾ ਨਾਂ ਕੀ ਸੀਗਾ?
ਸਹੁਰੇ ਦਾ ਨਾਂ ਨਹੀਂ ਹੈਗਾ।
ਸਹੁਰੇ ਦਾ ਨਾਂ ਹੈਗਾ ਹੀ ਨਹੀਂ ਆ। ਤੇ ਘਰ ਵਾਲਾ ਕੀ ਕੰਮ ਕਰਦਾ?
ਮੇਰੇ ਭਰਾ ਦਾ ਨਾਂ, ਇੱਕ ਦਾ ਨਾਂ ਤੋਤੀ, ਇੱਕ ਦਾ ਨਾਂ ਲੋਲਾ।
ਦੂਜੇ ਨਾਂ ਕੀ ਆ?
ਇੱਕ ਦਾ ਨਾਂ ਕਾਕੀ।
ਅੱਛਾ, ਇੱਕ ਨਾਂ ਕਾਕੀ ਆ। ਤੇ ਤੇਰੇ ਪੇਕੇ ਕਿਹੜੀ ਜਗ੍ਹਾ ਵਾ?
ਪੇਕੇ ਮੇਰੇ, ਹਾਂ, ਚੁੰਗੀ।
ਚੁੰਗੀ ਪੇਕੇ ਆ? ਤੇ ਸਹੁਰੇ ਕਿੱਥੇ ਫਿਰ?
ਸਹੁਰੇ ਆ ਉਹ।
ਕਿੱਥੇ ਆ?
ਇਹਨੂੰ ਚੁੰਗ ਪਿੰਡ ਲੈ ਕੇ ਜਾਣਾ ਚਾਹੀਦਾ ਵਾ। ਜੇ ਤੇ ਪਰਿਵਾਰ ਦਾ ਅੱਜ ਜੇ ਕਿਸੇ ਵੀਰ ਦਾ ਆ ਜਾਂਦਾ ਫੋਨ।
ਬਿਲਕੁਲ।
ਨਹੀਂ ਤੇ ਚੁੰਗ ਪਿੰਡ ਇਹਨੂੰ ਲੈ ਕੇ ਜਾਣਾ ਚਾਹੀਦਾ, ਹਨਾ?
ਕੋਈ ਨਾ।
ਫਿਰ ਉੱਥੋਂ ਪਤਾ ਲੱਗ ਜੂ ਵੀ ਕਿਹਨਾਂ ਦੀ ਕੁੜੀ ਹੈ।
ਹੁਣ ਇਹਦੇ ਪੇਕੇ ਸਹੁਰੇ ਦੱਸਦੀ ਸਾਰਾ ਕਹਿੰਦੀ।
ਹਾਂ, ਕਿਉਂਕਿ ਹੁਣ ਇਹ ਨਹੀਂ ਪਤਾ ਪੇਕੇ ਆ ਕਿ ਸਹੁਰੇ ਆ।
ਹਾਂ।
ਹਾਂਜੀ ਸੰਗਤ ਜੀ, ਅੱਜ ਅਸੀਂ ਆਏ ਆ ਜਿਹੜਾ ਤਰਨ ਤਾਰਨ ਆਪਾਂ ਜਾਈਦਾ ਵਾ, ਹਰੀਕੇ ਪੱਤਨ ਤੋਂ ਅੰਮ੍ਰਿਤਸਰ ਨੂੰ ਜਾਈਦਾ, ਰਸਤੇ 'ਚ ਟੋਲ ਪਲਾਜ਼ਾ ਹੁੰਦਾ ਵਾ, ਸੇਰੋਂ ਟੋਲ ਪਲਾਜ਼ਾ, ਉਹਦੇ ਲਾਗੇ ਅਸੀਂ ਇਸ ਟਾਈਮ ਬੈਠੇ ਆ। ਤੇ ਜਿਹੜੀ ਇਹ ਭੈਣ ਵਾ, ਇਹ ਸਾਡੀ ਭੈਣ ਹੁਣਾਂ ਨੂੰ ਇੱਥੇ ਮਿਲੀ ਸੀ, ਕਿਉਂਕਿ ਇਹਨਾਂ ਦਾ ਘਰ ਰੋਡ ਦੇ ਉੱਪਰ ਆ। ਤੇ ਇਹਨਾਂ ਨੇ ਜਦੋਂ ਬਾਹਰ ਆਪਣੇ ਰੋਡ ਦੇ ਉੱਪਰ ਝਾਤੀ ਮਾਰੀ ਸ਼ੜਕ ਦੇ ਉੱਪਰ, ਤੇ ਇਹ ਭੈਣ ਤੁਰੀ ਜਾਂਦੀ ਦਿਖੀ। ਤਾਂ ਵੇਖੋ ਕਿੱਡਾ ਵਧੀਆ ਇੱਕ ਮੈਸੇਜ ਵੀ ਆ ਕਿ ਭੈਣ ਨੇ ਕਿਹਾ ਵਾ ਕਿ ਜਦੋਂ ਇਹ ਮੈਨੂੰ ਬੱਚੀ ਤੁਰੀ ਜਾਂਦੀ ਦਿਖੀ ਤੇ ਮੈਨੂੰ ਆਪਣੀ ਧੀ ਵਰਗੀ ਲੱਗੀ, ਕਿਉਂਕਿ ਆਪਾਂ ਕਿਸੇ ਦੀ ਮਦਦ ਤਾਂ ਹੀ ਕਰਦੇ ਹਾਂ ਜੇਕਰ ਉਸ ਨੂੰ ਆਪਾਂ ਆਪਣਾ ਸਮਝਦੇ ਹਾਂ। ਤਾਂ ਚਲੋ ਮੈਂ ਧੰਨਵਾਦ ਕਰਦਾ ਇਸ ਭੈਣ ਦਾ, ਤੇ ਇਹਨਾਂ ਨੇ ਇਸ ਬੱਚੀ ਨੂੰ ਦੇਖਿਆ ਤੇ ਆਪਣੇ ਪਰਿਵਾਰ ਵਾਲਿਆਂ ਨੂੰ ਕਿਹਾ ਕਿ ਇਦਾਂ ਕੋਈ ਬੱਚੀ ਲਵਾਰਸ ਤੁਰੀ ਫਿਰਦੀ ਆ। ਫਿਰ ਉਹਨਾਂ ਸਾਡੇ ਮੇਰੇ ਮਾਸੀ ਜੀ ਦੇ ਲੜਕੇ ਰਾਜੂ ਵੀਰ ਆ, ਇਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਇਹ ਘੰਟਾ ਇੱਕ ਹੋ ਗਿਆ ਇਸ ਬੱਚੀ ਨੂੰ ਫੋਲੋ ਕਰ ਰਹੇ ਸੀ, ਕਿਉਂਕਿ ਜਦੋਂ ਬੱਚੀ ਦੇ ਲਾਗੇ ਜਾਂਦੇ ਸੀਗੇ ਤੇ ਬੱਚੀ ਇਹਨਾਂ ਤੋਂ ਖਿੱਝਦੀ ਸੀਗੀ, ਇਹਨਾਂ ਤੋਂ ਡਰ ਕੇ ਦੂਰ ਜਾਂਦੀ ਸੀ। ਤੁਹਾਨੂੰ ਪਤਾ ਅੱਜ ਕੱਲ੍ਹ ਸਮਾਂ ਸਹੀ ਨਹੀਂ ਹੈਗਾ। ਚਲੋ ਮੈਂ ਧੰਨਵਾਦ ਕਰਦਾ ਹਾਂ ਮੇਰੇ ਖਾਲਸਾ ਜੀ ਦੇ ਵੀਰ ਜੀ ਦਾ, ਜਿਨ੍ਹਾਂ ਨੇ ਬੱਚੀ ਦੀ ਕੇਅਰ ਕੀਤੀ, ਧਿਆਨ ਰੱਖਿਆ ਤੇ ਸਾਨੂੰ ਹੁਣ ਫੋਨ ਲਾ ਕੇ ਵੀਰ ਹੁਣਾਂ ਨੇ ਸੱਦਿਆ ਵਾ ਕਿ ਇਹ ਬੱਚੀ ਆ, ਇਹਦਾ ਪਰਿਵਾਰ ਲੱਭੀਏ ਆਪਾਂ। ਤੇ ਸੰਗਤ ਜੀ, ਇਹ ਚੁੰਗ ਚੁੰਗ ਦੱਸਦੀ ਆ। ਚੁੰਗ ਇੱਕ ਸਾਡੇ ਭਿੱਖੀਵਿੰਡ ਏਰੀਏ ਦੇ ਵਿੱਚ ਵੀ ਪਿੰਡ ਹੈਗਾ ਵਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਉੱਥੇ ਅਸੀਂ ਬੱਚੀ ਦੀ ਫੋਟੋ ਭੇਜੀ ਆ ਤੇ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ। ਬਾਕੀ ਜੇਕਰ ਸਾਨੂੰ ਇਨਫੋਰਮੇਸ਼ਨ ਵੀਡੀਓ ਤੋਂ ਬਗੈਰ ਜੇ ਨਹੀਂ ਮਿਲਦੀ ਇਨਫੋਰਮੇਸ਼ਨ, ਫਿਰ ਅਸੀਂ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਬੱਚੀ ਦਾ ਇੱਕ ਵਾਰੀ ਚਿਹਰਾ ਦੇਖ ਲਿਓ ਚੰਗੀ ਤਰ੍ਹਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਪਿੰਡ ਦੇ ਵਿੱਚ ਸ਼ੇਅਰ ਕਰਿਓ, ਤਾਂ ਜੋ ਆਪਾਂ ਨੂੰ ਕੋਈ ਬਾਇਓ ਡਾਟਾ ਬੱਚੀ ਦਾ ਮਿਲ ਸਕੇ। ਤੇ ਸਾਡਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਵਾ। ਬਾਕੀ ਮੈਂ ਹੋਰ ਕੋਸ਼ਿਸ਼ ਕਰਦਾ ਵਾਂ ਕਿ ਬੱਚੀ ਆਪਣੇ ਬਾਰੇ ਸਾਨੂੰ ਕੋਈ ਨੌਲੇਜ ਦੇ ਦੇ, ਤਾਂ ਜੋ ਜਿਹਦੇ ਨਾਲ ਆਪਾਂ ਨੂੰ ਇਹਦਾ ਘਰ ਪਰਿਵਾਰ ਲੱਭਣ 'ਚ ਕੋਈ ਦਿੱਕਤ ਨਾ ਆਵੇ। ਤੇ ਭੈਣੇ ਮੇਰੀ ਗੱਲ ਸੁਣ, ਚੁੰਗੀ ਤੇਰੇ ਸਹੁਰੇ ਆ ਕਿ ਪੇਕੇ ਆ?
ਪੇਕੇ ਨਹੀਂ, ਮੇਰਾ ਘਰ ਆ।
ਤੇਰਾ ਘਰ ਵਾ? ਤੇਰਾ ਘਰ ਵਾਲਾ ਚੁੰਗੀ ਰਹਿੰਦਾ ਵਾ?
ਹਾਂ ਹਾਂ।
ਹਾਂ।
ਪਾਸੇ ਰਹਿੰਦਾ।
ਪਾਸੇ ਕਿੱਥੇ ਰਹਿੰਦਾ ਵਾ?
ਉਹ ਵੇ।
ਹੈਂ? ਤੇਰੀ ਜਿਹੜੀ ਮੰਮੀ ਆ, ਉਹ ਚੁੰਗੀ ਰਹਿੰਦੀ ਆ ਕਿ ਜਾਂ ਰਹਿੰਦੀ ਆ ਹੋਰ ਕਿਸੇ ਪਿੰਡ? ਇਹ ਕਨਫਰਮ ਜਾਣੀ ਨਾ ਵੀ ਚੁੰਗ ਇਹਦਾ ਸਹੁਰਾ ਜਾਂ ਪੇਕਾ।
ਹੱਥ ਥੱਲੇ ਰੱਖ ਕੇ ਗੱਲ ਕਰ ਤੂੰ, ਚੱਜ ਨਾਲ ਦੱਸ, ਡਰ ਨਾ ਕਿਸੇ।
ਇੱਧਰ ਦੱਸ।
ਚੱਜ ਨਾਲ ਦੱਸ ਮੇਰਾ ਪੁੱਤ।
ਕੋਈ ਨਾਂ ਨੂੰ ਲਿਖਿਆ? ਹੱਥ ਦਿਖਾ। ਕੋਈ ਲਿਖਿਆ ਕੋਈ? ਕੋਈ ਟੈਟੂ ਟੂਟੂ ਲਿਖਿਆ? ਆਹ ਹੱਥ ਦਿਖਾ, ਪਰਲਾ ਹੱਥ ਦਿਖਾ। ਨਹੀਂ।
ਨਹੀਂ।
ਕੋਈ ਨੰਬਰ ਯਾਦ ਆ ਆਪਣੇ ਪਰਿਵਾਰ ਦਾ, ਘਰ ਦਾ?
ਘਰੇਲੂ ਪਰਿਵਾਰ ਵਿੱਚ।
ਨਾ।
ਕਿਸੇ ਦਾ ਵੀ ਨੰਬਰ, ਆਪਣੇ ਭਰਾ ਦਾ, ਮੰਮੀ ਦਾ, ਆਪਣੇ ਘਰ ਵਾਲੇ ਦਾ? ਉਦਾਂ ਹੀ ਖਾਰਸੀ, ਖੁਰਕੀ ਨਾ ਹੋਈ, ਦੂਜੀ ਨਾਲ ਹੋਈ ਆ, ਖਾਰਸੀ ਨਾਲ। ਹੈਂ ਪੁੱਤ ਓਏ, ਇੱਧਰ ਮੂੰਹ ਕਰ। ਦੱਸ ਨਾਂ ਕੀ ਆ ਮੇਰੀ ਭੈਣ ਦਾ, ਪਿੰਡ ਕਿਹੜਾ ਵਾ?
ਚੁੰਗੀ।
ਚੁੰਗੀ ਪਿੰਡ ਆ। ਘਰ ਕਿੱਥੇ ਗਾ?
ਵੱਡੇ ਮੋੜ ਤੇ।
ਵੱਡੇ ਮੋੜ ਤੇ?
ਚਾਨਣ ਕੇ ਘਰ ਲਾਗੇ।
ਚਾਨਣ ਕੇ ਘਰ ਲਾਗੇ?
ਚੁੰਗ ਕਿਹਦੇ ਲਾਗੇ ਪੈਂਦਾ ਪੁੱਛ।
ਚੁੰਗ, ਚੁੰਗ ਕਿੱਥੇ ਪੈਂਦਾ ਇਹ ਪਿੰਡ?
ਲਾਗੇ ਕਿਹੜਾ ਪਿੰਡ ਪੈਂਦਾ?
ਦੱਸ ਦੇ ਪੁੱਤ ਕਿ ਸਾਨੂੰ ਦੱਸਿਆ ਸੀ ਤੂੰ ਵੀ ਲਾਗੇ ਕਿਹੜਾ ਪਿੰਡ ਪੈਂਦਾ, ਦੱਸ ਦਿਓ। ਭਿੱਖੀਵਿੰਡ ਕਹਿ ਰਹੀ ਸੀ ਅੱਗੇ। ਭਿੱਖੀਵਿੰਡ ਲਾਗੇ ਪੈਂਦਾ ਵਾ?
ਭਿੱਖੀਵਿੰਡ ਦੇ ਲਾਗੇ, ਹਾਂ, ਹੈਗਾ ਵਾ ਚੁੰਗ।
ਪੁੱਤ?
ਉਹ ਤਾਂ ਫੋਨ ਪਈ ਫੜੀ ਵੇਖੀ, ਚੁੰਗ ਦਾ ਕੋਈ ਨੰਬਰ ਹੈਗਾ ਵੀਰ ਦਾ?
ਭਿੱਖੀਵਿੰਡ ਪੈਂਦਾ ਲਾਗੇ ਬੇਟਾ?
ਇਹ ਸੇਵਾ ਵਾਲਾ ਵਾ। ਆ ਇਹ ਕਿਹਦਾ ਨੰਬਰ ਆ? ਇਹ ਤੇਰਾ ਨਹੀਂ, ਸੇਵਾ ਵਾਲਾ ਫੋਨ ਮੇਰਾ ਪਿਆ ਵਿੱਚ ਗੱਡੀ ਦੇ, ਫੜ ਕੇ ਲਿਆ। ਆ ਫੜ ਲਾ, ਆ ਫੜ ਲਾ। ਉਹ ਚ ਮੈਂ ਹੋ ਸਕਦਾ ਚੁੰਗ ਪਿੰਡ ਦਾ ਕਿਸੇ ਦਾ ਨੰਬਰ ਹੋਵੇ।
ਪੁੱਤ ਤੂੰ ਦੱਸੇਂਗਾ ਆਪਣੇ ਬਾਰੇ, ਤੈਨੂੰ ਤੇਰੇ ਘਰ ਜਲਦੀ ਛੱਡ ਦਿਆਂਗੇ ਅਸੀਂ, ਹੁਣੇ ਛੱਡ ਆਵਾਂਗੇ। ਤੂੰ ਆਪਣੇ ਬਾਰੇ ਦੱਸ।
ਯਾਰ, ਅੱਜ ਜਿਹੜਾ ਵੀਰ ਮਿਲਿਆ ਮੈਨੂੰ ਚੁੰਗਾਂ ਦਾ ਸੀਗਾ ਉੱਥੇ।
ਅੱਛਾ ਜੀ।
ਹਰੀਕੇ ਪੱਤਣੀ।
ਉਹ ਕੁਛ ਕਹਿਣ ਲੱਗੀ।
ਉਹਨਾਂ ਹੈਂ?
ਵੀਰ, ਚੁੰਗੀ ਛੱਡ ਆ ਤੂੰ ਮੈਨੂੰ, ਪੈਸੇ ਤੇ ਹੈਗੇ ਮੇਰੇ ਕੋਲ।
ਕੋਈ ਨਾ, ਪੈਸੇ ਤੈਨੂੰ ਹੋਰ ਵੀ ਦੇ ਦਾਂਗੇ, ਪੈਸਿਆਂ ਦੀ ਨਹੀਂ ਪੁੱਤ ਲੋੜ ਕੋਈ।
ਘਰ ਮੇਰਾ ਅਸਲੀ ਚੁੰਗੀ ਉਹ।
ਚੁੰਗੀਆਂ ਘਰ?
ਹਾਂਜੀ।
ਤੈਨੂੰ ਘਰ ਦਾ ਪਤਾ ਚੁੰਗੀ? ਜਦੋਂ ਘਰੇ ਲੈ ਜਾਈਏ ਤੈਨੂੰ, ਤੂੰ ਦੱਸ ਦੇਂਗੀ ਘਰ ਕਿੱਥੇ ਕਾ?
ਹਾਂਜੀ।
ਮੈਂ ਤਾਂ ਇਹਨਾਂ ਨੂੰ ਲੈ ਹੀ ਚੱਲਦੇ ਆ, ਚੁੰਗੀ ਤੇ ਕਿੰਨਾ ਕੁ ਦੂਰ ਆ।
ਚਲੋ।
ਹਨਾ, ਸਿੱਧਾ ਚੁੰਗੀ ਲੈ ਚੱਲਦੇ ਆ। ਹਨਾ, ਚੱਲੀ ਜਾਣਾ, ਚੱਲੀ।
ਕੋਈ ਗੱਲ ਨਹੀਂ।
ਅੱਜ ਚੁੰਗੀ ਚੱਲਦੇ ਆ ਜੀ। ਹਾਂ, ਚਲੋ ਬੱਚੋ।
ਠੀਕ ਹੈ ਭੈਣ ਜੀ, ਧੰਨਵਾਦ।
ਕਿਉਂਕਿ ਜੇ ਤੇ ਪਿੰਡ ਨਾ ਦੱਸਿਆ ਹੋਵੇ ਫਿਰ ਤੇ ਚਲੋ ਆਪਾਂ ਨੂੰ ਪ੍ਰੋਬਲਮ ਹੁੰਦੀ ਲੱਭਣ ਤੇ, ਹਨਾ? ਤੇ ਹੈਗਾ ਵੀ ਪਿੰਡ ਲਾਗੇ ਆ ਤੇ ਸਾਰਾ ਅੱਧਾ ਘੰਟੇ ਦਾ ਰਾਹ ਇੱਥੋਂ।
ਪਿੰਡ ਖੜਦੇ, ਪਿੰਡ ਨਾ ਉਹ ਫਿਰ ਆਸ਼ਰਮ ਲੈ ਆਵਾਂਗੇ।
ਹਾਂ, ਜੇ ਪਿੰਡ ਤੇ ਨਾ ਕੋਈ ਹੋਊਗਾ ਫਿਰ ਤੇ ਆਸ਼ਰਮ ਤੇ ਲਿਆਉਣੀ ਲਿਆਉਣੀ ਆ।
ਨਾਲੇ ਇਹਨਾਂ ਬਹੁਤ ਧੰਨਵਾਦ ਆ ਵੀ ਆ ਦਿਨ ਹੁੰਦੇ ਹੁੰਦੇ ਜਿਹੜਾ
ਸਹੀ ਗੱਲ, ਪਤਾ ਲੱਗ ਗਿਆ।
ਵੀਰ ਜੀ ਆ ਗਏ ਨਾ।
ਨਹੀਂ, ਚਲੋ ਧੰਨਵਾਦ ਭੈਣ ਤੁਹਾਡਾ ਸਗੋਂ ਦੇ।
ਜਾਊਗੀ, ਆਪਣੇ ਘਰੇ ਜਾਊਗੀ ਨਾ, ਉਹਦੇ ਫਿਰ ਆਪਾਂ ਆਸ਼ਰਮ ਲੈ ਜਾਂਗੇ।
ਚੁੰਗ ਪਿੰਡ ਇੱਥੋਂ ਸਿੱਧੀ ਪਾ ਲਈ ਹਨਾ, ਆਪਾਂ ਪੱਟੀ ਥਾਣੀ ਪਾ ਲਈਏ।
ਬਣੀ ਮੇਰੇ ਨਾਲ। ਨਹੀਂ ਨਹੀਂ, ਇਹ ਬਣੀ ਨਹੀਂ, ਪੱਟੀ ਸਹੀ ਹੈ।
ਹਨਾ, ਪੱਟੀ ਇੱਥੋਂ ਸਿੱਧਾ ਆ ਨਹਿਰਾਂ ਥਾਣੀ। ਹਾਂਜੀ, ਆ ਨਹੀਂ ਆ, ਹਾਂ, ਸਿੱਧੀ ਨਹਿਰਾਂ ਥਾਣੀ।
ਹਾਂ।
ਪਤਾ ਨਹੀਂ ਮੈਂ ਨਹਿਰਾਂ ਲੰਘ ਆਇਆ ਕਿ ਲੰਘ ਨਹਿਰਾਂ ਅਗਲੇ ਆਹ ਅੱਗੋਂ ਸਿੱਧਾ ਨਹਿਰਾਂ। ਆਹੋ, ਆਪ ਹੈ ਕਿੱਥੇ ਆ?